ਕੱਲ੍ਹ ਨਾ ਹੋਇਆ ਕੀ ਵੀ ਮੈਂ ਨਾ ਵੀਡੀਓ ਬਣਾਉਣ ਲੱਗਿਆ ਸੀਗਾ, ਜਿਹੜਾ ਮਾਈਕ ਟੈਸਟ ਕਰਨ ਲੱਗਿਆ ਸੀਗਾ ਮੈਂ, ਆਪਾਂ ਜਿਹੜਾ ਬੋਇਆ ਦਾ ਮਾਈਕ ਮੰਗਾਇਆ ਸੀਗਾ, ਅਤੇ ਮੈਂ ਸੋਚਿਆ, ਮੈਂ ਕਿਹਾ ਚਲੋ ਉਹਦੀ ਅਨਬਾਕਸਿੰਗ ਦੀ ਵੀਡੀਓ ਬਣਾ ਲੈਂਦੇ ਹਾਂ, ਅਤੇ ਮੈਂ ਕਿਹਾ ਨਾਲੇ ਤੁਹਾਡੇ ਨਾਲ ਸ਼ੇਅਰ ਹੋ ਜਾਊਗਾ ਵੀ ਹਾਂ ਮੈਂ ਫਸਟ ਟਾਈਮ ਮੈਂ ਮਾਈਕ ਬਾਏ ਕੀਤਾ ਸੀਗਾ, ਫਲਿੱਪਕਾਰਟ ਤੋਂ ਮੰਗਾਇਆ ਸੀਗਾ ਅਤੇ ਦੋ ਤੋਂ ਤਿੰਨ ਦਿਨ ਪਹਿਲਾਂ ਮੰਗਾਇਆ ਸੀਗਾ ਅਤੇ ਕੱਲ੍ਹ ਹੀ ਉਹ ਡਿਲੀਵਰ ਹੋਇਆ, ਬਾਰਾਂ ਇੱਕ ਵਜੇ ਡਿਲੀਵਰ ਹੋਇਆ ਮੇਰੇ ਕੋਲ। ਚਲੋ ਮੈਂ ਮੰਗਾ ਲਿਆ ਮਾਈਕ ਅਤੇ ਮੈਂ ਉਹਦਾ ਸਾਰਾ ਸੈਟਅਪ ਕੀਤਾ ਅਤੇ ਸੈਟਅਪ ਕਰਕੇ ਅਤੇ ਚਲੋ ਮੇਰੇ ਕੋਲ ਦੋ ਫੋਨ ਸੀ, ਇੱਕ ਜਿਹਦੇ 'ਤੇ ਵੀਡੀਓ ਬਣਾਈ ਜਾਂਦਾ ਅਤੇ ਇੱਕ ਜਿਹਦੇ 'ਤੇ ਆਪਣਾ ਚੈਨਲ ਚੱਲਦਾ, ਜਿਹਦੇ 'ਤੇ ਹੁਣ ਤੁਸੀਂ ਵੀਡੀਓ ਦੇਖ ਰਹੇ ਆ। ਅਤੇ ਆਹ ਜਿਹੜਾ ਫੋਨ ਆ, ਇਹ ਹੈਗਾ ਵਾ ਵੀ ਘਰ ਵਾਲਾ ਫੋਨ ਆ, ਅਤੇ ਇਹਦੇ ਉੱਤੇ ਵੀ ਮੈਂ ਚਲੋ ਵੀਡੀਓ ਸ਼ੂਟ ਕਰ ਲਈ ਅਤੇ ਅੱਧੀ ਦੋ ਚਾਰ ਵੀਡੀਓ ਇਹਦੇ 'ਤੇ ਸ਼ੂਟ ਕੀਤੀਆਂ ਅਤੇ ਇੱਕ ਦੋ ਵੀਡੀਓ ਉਹਦੇ 'ਤੇ ਸ਼ੂਟ ਕੀਤੀਆਂ ਅਤੇ ਚਲੋ ਟੋਟਲੀ ਵੀਡੀਓ ਜਿੰਨੀਆਂ ਵੀ ਸੀਗੀਆਂ। ਅਤੇ ਹੋਣਾ ਕੀ ਸੀਗਾ, ਮੈਂ ਜਿਹੜੀਆਂ ਇਹਦੇ 'ਚ ਵੀਡੀਓ ਬਣਾਈਆਂ ਸੀਗੀਆਂ ਉਹ ਆਪਦੇ ਫੋਨ 'ਚ ਸ਼ੇਅਰ ਕਰਕੇ ਅਤੇ ਉਹਦੇ 'ਚ ਐਡੀਟਿੰਗ ਕਰਕੇ ਅਪਲੋਡ ਕਰਨੀਆਂ ਸੀਗੀਆਂ, ਅਪਲੋਡ ਕਰਨੀ ਸੀ ਹੈ ਨਾ ਵੀਡੀਓ। ਅਤੇ ਚਲੋ ਕਰ ਕਰਾ ਕੇ ਮੈਂ ਵੀਡੀਓ ਬਣਾਈਆਂ, ਟੋਟਲੀ ਮੈਕ ਚੈੱਕ ਕੀਤਾ ਮੈਂ, ਪਹਿਲਾਂ ਮੈਕ ਦੀ ਅਨਬਾਕਸਿੰਗ ਕੀਤੀ ਪੂਰੀ ਅਤੇ ਉਹ ਵੀਡੀਓ ਮੈਂ ਪ੍ਰੋਪਰ ਬਣਾਈ। ਅਤੇ ਉਦੋਂ ਬਾਅਦ 'ਚ ਕੀ ਕੀਤਾ, ਮੈਂ ਟੋਟਲੀ ਵੀਡੀਓ ਪਹਿਲਾਂ ਚੈੱਕ ਕੀਤੀਆਂ। ਵੀਡੀਓ ਚੈੱਕ ਕਰਨ ਤੋਂ ਬਾਅਦ ਕੀ ਕੀਤਾ, ਹਾਂ ਮੈਂ ਕਿਹਾ ਚਲੋ ਓਕੇ ਆ। ਕੁਛ ਕੁ ਜਿਹੜੀਆਂ ਮੈਂ ਕਮੀਆਂ ਸੀਗੀਆਂ ਦਿਖੀਆਂ ਮੈਨੂੰ ਹੈ ਨਾ, ਅਤੇ ਉਹ ਮੈਂ ਵਿੱਚ ਐਂ ਜਿਵੇਂ ਹੁਣ ਤੁਹਾਨੂੰ ਗੱਲ ਕਰੀ ਜਾਂਦਾ ਹੈ ਨਾ, ਇੱਦਾਂ ਮੈਂ ਸਾਰੀਆਂ ਕਮੀਆਂ ਦੱਸਤੀਆਂ ਅਤੇ ਬਸ ਟੋਟਲੀ ਵੀਡੀਓ ਦੇਖ ਲਈਆਂ ਮੈਂ, ਮੁੱਕਦੀ ਗੱਲ। ਅਤੇ ਜਦੋਂ ਮੈਂ ਸੈਂਡ ਕੀਤੀਆਂ, ਸੈਂਡ ਕਰਨ ਤੋਂ ਬਾਅਦ ਮੈਂ ਉਹ ਦੂਜੇ ਫੋਨ 'ਚ ਸੈਂਡ ਕੀਤੀਆਂ ਜਿਹਦੇ 'ਚ ਹੁਣ ਤੁਸੀਂ ਵੀਡੀਓ ਦੇਖੀ ਜਾਂਦੇ ਆ, ਅਤੇ ਮੈਂ ਐਡੀਟਿੰਗ ਕਰਨ ਲੱਗ ਗਿਆ। ਚਲੋ ਭਾਈ ਐਡੀਟਿੰਗ ਹੋਣ ਲੱਗ ਗਈ ਅਤੇ ਟੋਟਲੀ ਐਡੀਟਿੰਗ ਹੋ ਗਈ ਹੋ ਗਈ ਸੱਤਾਂ ਅੱਠਾਂ ਮਿੰਟਾਂ ਦੀ ਵੀਡੀਓ ਬਣ ਗਈ ਪੂਰੀ ਟੋਟਲੀ, ਸਾਰੀਆਂ ਵੀਡੀਓ ਕਲੈਕਟ ਕਰਕੇ। ਅਤੇ ਉਦੋਂ ਬਾਅਦ 'ਚ ਕੀ ਹੈ ਨਾ, ਮੈਂ ਕਿਤੇ ਇੱਧਰੋਂ ਆਹ ਜਿਹੜਾ ਫੋਨ ਜਿਹਦੇ 'ਚ ਵੀਡੀਓ ਬਣਾਈ ਜਾਂਦਾ ਮੈਂ ਹੈ ਨਾ, ਅਤੇ ਇਹਦੇ 'ਚੋਂ ਮੈਂ ਕੀ ਕੀਤਾ, WhatsApp 'ਤੇ ਭੇਜੀਆਂ ਸੀ ਮੈਂ ਆਪਦੇ ਆਪ ਨੂੰ ਦੂਜੇ ਫੋਨ 'ਚ, ਅਤੇ ਮੈਂ ਆਲ ਡਿਲੀਟ ਮਾਰ ਬੈਠਾ। ਮੈਨੂੰ ਨਹੀਂ ਪਤਾ ਸੀ ਮੈਥੋਂ ਆਲ ਡਿਲੀਟ ਹੋ ਗਈਆਂ, ਬਟ ਮੈਂ ਜਦੋਂ ਵੀਡੀਓ ਦੁਬਾਰਾ ਐਡਿਟ ਕਰਕੇ ਉਹਨੂੰ ਦੇਖਣ ਲੱਗਾ, ਵੀਡੀਓ ਰੁਕ ਗਈ, ਨਾ ਉਹਦੀ ਆਵਾਜ਼ ਆਈ ਨਾ ਵੀਡੀਓ ਅੱਗੇ ਵਧੀ। ਮੈਂ ਸੋਚਾਂ, ਮੈਂ ਕਿਹਾ ਹੋ ਸਕਦਾ ਵੀ ਕੋਈ ਇਸ਼ੂ ਹੋ ਗਿਆ ਹੋਵੇ ਨਾ, ਐਡੀਟਿੰਗ ਦੇ ਵਿੱਚ ਕੋਈ ਇਸ਼ੂ ਹੋ ਗਿਆ ਹੋਣਾ ਵਾ। ਅਤੇ ਬਟ ਜਦੋਂ ਮੈਂ ਫੇਰ ਦੁਬਾਰਾ ਤੋਂ ਟਰਾਈ ਕੀਤਾ, ਫਿਰ ਮੈਂ ਦਿਮਾਗ 'ਚ ਵੱਜੀ, ਮੈਂ ਕਿਹਾ ਕੇਰਾਂ ਮੈਂ WhatsApp 'ਤੇ ਚੈੱਕ ਕਰਾਂ ਜਾ ਕੇ। WhatsApp 'ਤੇ ਚੈੱਕ ਕੀਤਾ, ਉੱਤੇ ਆਲ ਡਿਲੀਟ ਵੱਜੀਆਂ ਪਈਆਂ। ਅਤੇ ਪਹਿਲਾਂ ਤਾਂ ਮੇਰਾ ਦਿਮਾਗ ਖਰਾਬ ਹੋ ਗਿਆ, ਮੈਂ ਕਿਹਾ ਚਲੋ ਛੱਡ ਵੀ ਵੀ ਆਹ ਕੀ ਕਰਤਾ ਹੈ ਨਾ। ਅਤੇ ਕਿਉਂਕਿ ਜੋ ਵੀ ਤੁਹਾਨੂੰ ਪਤਾ ਵਾ, ਜਿਹੜਾ ਬੰਦਾ ਨਵਾਂ ਵਾ ਉਹਦੇ ਲਈ ਹਰ ਚੀਜ਼ ਐਂ ਮਤਲਬ ਜ਼ਿੰਮੇਵਾਰੀ ਜਿਹੀ ਵਾਲੀ ਵਾਂਗੂ ਹੋ ਜਾਂਦੀ, ਕੋਈ ਐਡੇ ਕੋਈ ਚਲੋ ਹੈ ਨਹੀਂ ਗੀ, ਕਿਉਂਕਿ ਆਪਾਂ ਕੋਈ ਐਡੇ ਹਜੇ ਹੈ ਨਹੀਂ ਗੇ। ਅਤੇ ਪਰ ਚਲੋ ਮੰਨ ਕੇ ਚਲੋ ਸਾਰਾ ਕੰਮ ਕੀਤਾ ਕਰਾਇਆ ਹੋਵੇ ਅਤੇ ਐਂਡ the and ਉਹਨੂੰ ਆਪਾਂ ਵੀਡੀਓ ਬਣਾਈ ਸੀਗੀ, ਉਹਨੂੰ ਅਪਲੋਡ ਕਰਨਾ ਸੀ, ਮੈਂ ਸੇਵ ਕਰਨੀ ਸੀਗੀ ਹੈ ਨਾ, ਸੇਵ ਕਰਨ ਤੋਂ ਬਾਅਦ ਅਪਲੋਡ ਕਰਨੀ ਸੀਗੀ, ਬਸ ਇੰਨਾ ਕੰਮ ਸੀ। ਬਟ ਹੋਇਆ ਕਿ ਮੈਂ ਜਲਦਬਾਜ਼ੀ 'ਚ ਧਿਆਨ ਨਹੀਂ ਦਿੱਤਾ। ਕਰਨਾ ਤਾਂ ਸੀਗਾ ਮੈਂ ਇਕੱਲਾ ਉਵੇਂ ਡਿਲੀਟ ਕਰਨਾ ਸੀ ਆਹ ਫੋਨ 'ਚ ਜਿਹਦੇ 'ਚ ਵੀਡੀਓ ਬਣਾਈ ਜਾਂਦਾ ਹੈ ਨਾ, ਅਤੇ ਮੈਂ ਦੱਬ ਬੈਠਾ ਆਲ ਡਿਲੀਟ, ਅਤੇ ਆਲ ਡਿਲੀਟ ਗੈਲਰੀ 'ਚੋਂ ਉੱਡ ਗਈ। ਤੁਹਾਨੂੰ ਪਤਾ ਜਦੋਂ ਗੈਲਰੀ 'ਚੋਂ ਕੋਈ ਚੀਜ਼ ਉੱਡ ਗਈ ਹੈ ਨਾ, ਅਤੇ ਰੀਸੈਂਟਲੀ 'ਚ ਵੀ ਨਹੀਂ ਰਹਿੰਦੀ ਗੀ, ਅਤੇ ਜੇ ਰੀਸੈਂਟਲੀ 'ਚ ਆ ਗਈ, ਰੀਸੈਂਟਲੀ 'ਚੋਂ ਵੀ ਆਪਾਂ ਉਡਾਤੀ ਹੈ ਨਾ। ਉਹ ਤੋਂ ਬਾਅਦ 'ਚ ਕੀ ਬਣਦਾ ਵਾ, ਵੀਡੀਓ ਚੱਲਦੀਆਂ ਨਹੀਂ, ਜਿੰਨੀ ਮਰਜ਼ੀ ਐਡੀਟਿੰਗ ਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਚੱਲਣੀ ਨਹੀਂ ਵੀਡੀਓ। ਅਤੇ ਕੁੱਲ ਮਿਲਾ ਕੇ ਜਾਣੀ ਮੁੱਕਦੀ ਗੱਲ ਆ ਵੀ ਵੀਡੀਓ ਚੱਲੀ ਹੋਈ ਨਹੀਂ। ਅਤੇ ਥੱਕ ਹਾਰ ਕੇ ਫਿਰ ਹੁਣ ਮੈਨੂੰ ਟਾਈਮ ਮਿਲਿਆ, ਮੈਂ ਕਿਹਾ ਚਲੋ ਵੀ ਤੁਹਾਡੇ ਨਾਲ ਮੈਂ ਗੱਲ ਸਾਂਝੀ ਕਰ ਲਾਂ ਹੈ ਨਾ। ਅਤੇ ਸ਼ਾਮੀ ਹੁਣ ਜੇ ਹੋ ਸਕਿਆ ਤਾਂ ਮੈਂ ਲਾਈਵ ਮਿਲੂੰਗਾ ਤੁਹਾਨੂੰ ਅਤੇ ਲਾਈਵ ਆਪਾਂ ਗੱਲਬਾਤ ਕਰਾਂਗੇ। ਅਤੇ ਬਾਕੀ ਹੁਣ ਮੈਨੂੰ ਆਏਂ ਆ ਵੀ ਚਲੋ ਵੀ ਜੇ ਮਾਈਕ ਲੱਗਿਆ ਹੁੰਦਾ, ਤੁਹਾਨੂੰ ਮੈਂ ਮਾਈਕ ਦੀ ਟੈਸਟਿੰਗ ਇਹਦੇ ਰਾਹੀਂ ਦਿਖਾ ਦੇਣੀ ਸੀਗੀ। ਅਤੇ ਜਿੰਨੇ ਵੀ ਮੋ ਆਪਣੇ ਨਵੇਂ ਆ ਹੈ ਨਾ, ਚੈਨਲ ਦੇਖਦੇ ਆ ਜਾਂ ਚੈਨਲ ਨੂੰ ਓਪਨ ਕੀਤਾ ਵਾ ਹੈ ਨਾ, ਅਤੇ ਪਹਿਲਾਂ ਤਾਂ ਕੋਈ ਐਡਾ ਕੋਈ ਇਹ ਨਹੀਂ ਸੀਗਾ ਵੀ ਹਾਂ ਵੀ ਆਪਾਂ ਰੈਗੂਲਰ ਰਿਪੋਰਟ ਕਰਦੇ ਹਾਂ। ਆਹ ਲਗ ਲਗਭਗ ਹੁਣ ਬਾਰਾਂ ਤੋਂ ਤੇਰਾਂ ਦਿਨ ਹੋ ਗਏ ਵੀ ਆਪਾਂ ਰੈਗੂਲਰ ਹੀ ਚੈਨਲ 'ਤੇ ਐਕਟਿਵ ਆ, ਵੀ ਲਾਈਵ ਵੀ ਹੁੰਦੇ ਆ, ਸ਼ੋਰਟ ਵੀਡੀਓ ਡੇਲੀ ਪਾਉਂਦੇ ਹਾਂ, ਕਿਉਂਕਿ ਸ਼ੋਰਟ ਵੀਡੀਓ ਦਾ ਚੈਲੰਜ ਆ ਜਿਹੜਾ ਆਪਦੇ ਆਪ 'ਚ ਕੀਤਾ ਹੋਇਆ ਹੈ ਨਾ, ਹੰਡਰਡ ਸ਼ੋਰਟ ਵੀਡੀਓ ਚੈਲੰਜ ਕੀਤਾ ਹੋਇਆ ਵਾ। ਅਤੇ ਉਹ ਤੋਂ ਬਾਅਦ ਦੇ ਵਿੱਚ ਆਪਾਂ ਜਦੋਂ ਹੰਡਰਡ ਵੀਡੀਓ ਸ਼ੋਰਟ ਹੋ ਗਈਆਂ, short hundred video challenge complete ਹੋ ਗਿਆ, ਉਹ ਤੋਂ ਬਾਅਦ ਤਾਂ ਚਲੋ ਚੱਲੀ ਜਾਣਾ, ਇੱਦਾਂ ਹੀ ਚੱਲੀ ਜਾਣਾ ਵਾ। ਆਪਾਂ ਆਪਦਾ ਕੰਟੈਂਟ ਜੋ ਵੀ ਬਣਦਾ ਆਪਾਂ ਪਾਵਾਂਗੇ। ਅਤੇ ਬਟ ਹੁਣ ਇਹ ਆ ਵੀ ਮੁੱਕਦੀ ਗੱਲ, ਰਾਤ ਸ਼ਾਮਾਂ ਨੂੰ ਮੈਂ ਤੁਹਾਨੂੰ ਲਾਈਵ ਹੋ ਕੇ ਜੇ ਹੋਇਆ ਗਿਆ ਤਾਂ, ਮੈਂ ਪੱਕਾ ਨਹੀਂ, ਸ਼ੋਰ ਨਹੀਂ, ਜਦੋਂ ਲਾਈਵ ਹੋ ਗਏ ਤਾਂ ਮੈਂ ਤੁਹਾਨੂੰ ਇਹ ਚੀਜ਼ ਦਿਖਾਊਂਗਾ ਵੀ ਮਾਈਕ ਦੀ ਟੈਸਟਿੰਗ ਕਿੰਨੀ ਕੁ ਵਧੀਆ ਵਾ, ਵੀ ਆਪਾਂ ਨੂੰ ਮਾਈਕ ਕਿਵੇਂ ਵਧੀਆ ਲੱਗਿਆ ਜਾਂ ਘਟੀਆ ਲੱਗਿਆ। ਨਹੀਂ, ਘਟੀਆ ਤਾਂ ਚਲੋ ਨਹੀਂ ਕਹਿੰਦੇ ਗੇ। ਅਤੇ ਮੈਂ ਵਰਤਿਆ ਕੱਲ੍ਹ ਮਾਈਕ ਵਧੀਆ ਸੀਗਾ। ਜਿੱਦਾਂ ਹੁਣ ਇਹਦੀ ਇੰਟਰਨਲ ਮਾਈਕ ਦੀ ਆਵਾਜ਼ ਆ ਨਾ, ਬਹੁਤ ਵਧੀਆ। ਆਹ ਫੋਨ ਆ ਜਿਹੜਾ ਹੁਣ ਇਹ ਖਣੀ ਓਪੋ ਦਾ ਖਣੀ ਵੀ ਉਹਦਾ ਪਤਾ ਨਹੀਂ ਗਾ, ਪਰ ਜਿਹੜਾ ਆਪਣੇ ਕੋਲੇ ਫੋਨ ਆ ਉਹਦਾ ਇੰਟਰਨਲ ਮਾਈਕ ਖਰਾਬ ਆ, ਕੈਮਰੇ ਦੋਨੇ ਖਰਾਬ ਆ। ਅਤੇ ਆਹ ਜਿੰਨੀ ਵੀਡੀਓ ਟੋਟਲੀ ਤੁਸੀਂ ਦੇਖੀ ਆ, ਇਹ ਮੈਂ ਇਹਦੇ 'ਤੇ ਬਣਾਈ ਆ, ਓਪੋ ਦਾ ਮੇਰੇ ਹਿਸਾਬ ਨਾਲ ਫੋਨ। ਇਹਦਾ ਕੈਮਰਾ ਥੋੜ੍ਹਾ ਜਿਹਾ ਠੀਕ ਆ, ਕਲੈਰਿਟੀ 'ਚ ਆ, ਅਤੇ ਉਹਨਾਂ ਦਾ ਮਤਲਬ ਵੀ ਆਪਾਂ ਜਿਵੇਂ ਹੁਣ ਗੱਲਬਾਤ ਕਰੀ ਜਾਂਦੇ ਹੈ ਨਾ, ਮਾਈਕ ਵੀ ਵਧੀਆ ਚੱਲਦਾ ਇਹਦਾ ਅਤੇ ਫੇਸ ਵੀ ਚਲੋ ਆ ਰਿਹਾ ਵਾ ਵੀ ਹਾਂ ਵੀ ਦਿਸ ਰਿਹਾ ਵੀ ਆਪਾਂ ਗੱਲਬਾਤ ਕਰ ਰਹੇ ਹਾਂ। ਅਤੇ ਬਾਕੀ ਆਪਾਂ ਹੁਣ ਜ਼ਿਆਦਾ ਟਾਈਮ ਜਾਂ ਕਹਿ ਲਓ ਵੀ ਵੀਡੀਓ ਨੂੰ ਜ਼ਿਆਦਾ ਲੌਂਗ ਨਹੀਂ ਕਰਦੇ ਗੇ, ਅਤੇ ਆਪਾਂ ਮਿਲਾਂਗੇ ਹੁਣ ਕੱਲ੍ਹ ਨੂੰ ਅਤੇ ਮਿਲਦੇ ਹਾਂ। Okay, bye bye, tata, bye bye ਸਾਰਿਆਂ ਨੂੰ।